ਅਥ ਨਾਰਦ ਜੂ ਕ੍ਰਿਸ਼ਨ ਪਹਿ ਆਏ। ਹੁਣ ਨਾਰਦ ਜੀ ਕ੍ਰਿਸ਼ਨ ਕੋਲ ਆਏ। ਅੜਿੱਲ। ਤਬ ਨਾਰਦ ਚਲ ਗਇਓ ਨਿਕਟ ਭਟ ਕ੍ਰਿਸ਼ਨ ਕੇ। ਤਦ ਨਾਰਦ ਜੀ ਕ੍ਰਿਸ਼ਨ ਯੋਧੇ ਕੋਲ ਚੱਲ ਕੇ ਗਿਆ। ਕਰੀ ਉਰਦ ਪੂਰਨਾ ਮਨੋਹਿਤ ਤਿਸਨ ਕੇ। ਮਾਨੋ ਪੇਟ ਭਰਨ ਲਈ ਭੁੱਖੇ ਪਿਆਸੇ ਵਿਅਕਤੀ ਨੇ ਪੇਟ ਭਰਨ ਦੀ ਇੱਛਾ ਕੀਤੀ ਹੋਵੇ। ਰਹਿਓ ਮੁਨੀ ਸਿਰ ਨਿਆਏ ਸਿਆਮ ਧਰ ਪਗਨ ਕੇ। ਫਿਰ ਮੁਨੀ ਸਿਰ ਨਿਵਾ ਕੇ ਸ਼੍ਰੀ ਕ੍ਰਿਸ਼ਨ ਦੇ ਚਰਨਾਂ ਵਿੱਚ ਬੈਠ ਗਿਆ। ਹਉ ਮਨ ਵਿਚਾਰ ਕਹਿਓ ਸਿਆਮ ਮਹਾ ਸੰਗ ਲਗਨ ਕੇ। ਅਤੇ ਮਨ ਦੇ ਵਿਚਾਰ ਨੂੰ ਕ੍ਰਿਸ਼ਨ ਦੇ ਨੇੜੇ ਹੋ ਕੇ ਕਿਹਾ। ਮੁਨ ਨਾਰਦ ਜੂ ਬਾਚ ਕਾਨੈ ਜੂ ਸੋ। ਮੁਨੀ ਨਾਰਦ ਜੀ ਨੇ ਕ੍ਰਿਸ਼ਨ ਜੀ ਨੂੰ ਕਿਹਾ। ਸਵਈਆ ਅਕਰੂਰ ਕੇ ਅਗਰ ਹੀ ਜਾ ਹਰ ਸੋ ਮੁਨ ਪਾ ਪਰ ਕੈ ਇਹ ਬਾਤ ਸੁਨਾਈ। ਅਕਰੂਰ ਦੇ ਪਹੁੰਚਣ ਤੋਂ ਪਹਿਲਾਂ ਹੀ ਸ਼੍ਰੀ ਕ੍ਰਿਸ਼ਨ ਦੇ ਚਰਨੀ ਪੈ ਕੇ ਮੁਨੀ ਨੇ ਇਹ ਗੱਲ ਸੁਣਾਈ। ਰੀਝ ਰਹਿਓ ਆਪਣੇ ਮਨ ਮੈਂ ਸੋ ਨਿਹਾਰ ਕੈ ਸੁੰਦਰ ਰੂਪ ਕਨਹਾਈ। ਕ੍ਰਿਸ਼ਨ ਦਾ ਸੁੰਦਰ ਰੂਪ ਵੇਖ ਕੇ ਮੁਨੀ ਆਪਣੇ ਮਨ ਵਿੱਚ ਪ੍ਰਸੰਨ ਹੋ ਰਿਹਾ ਹੈ। ਬੀਰ ਬਡੋ ਰਨ ਬੀਚ ਹਨੋ ਤੁਮ ਐਸੇ ਕਹਿਓ ਅਤ ਹੀ ਛਬ ਪਾਈ। ਬਹੁਤ ਸਾਰੇ ਸੂਰਵੀਰਾਂ ਨੂੰ ਤੁਸੀਂ ਯੁੱਧ ਭੂਮੀ ਵਿੱਚ ਮਾਰੋ। ਇਸ ਤਰ੍ਹਾਂ ਕਹਿੰਦੇ ਹੋਇਆਂ ਮੁਨੀ ਨੇ ਬਹੁਤ ਸ਼ੋਭਾ ਪ੍ਰਾਪਤ ਕੀਤੀ। ਆਏ ਹੋ ਹੋ ਸੋ ਘਨੇ ਰਿਪ ਘੇਰ ਸਿਕਾਰ ਕੀ ਭਾਤ ਬਦੋ ਤਿਨ ਜਾਈ। ਮੈਂ ਬਹੁਤ ਸਾਰੇ ਵੈਰੀ ਘੇਰ ਕੇ ਆਇਆ ਹਾਂ, ਤੁਸੀਂ ਸ਼ਿਕਾਰ ਕਰਨ ਵਾਂਗ ਉਹਨਾਂ ਨੂੰ ਮਾਰ ਦਿਓ। ਤਬ ਹੋ ਉਪਮਾ ਤੁਮਰੀ ਕਰੋ ਕਬੁਲਾਏ ਗਿਰ ਕੋ ਤੁਮ ਜੋ ਮਾਰਿਓ। ਤਦ ਵੀ ਮੈਂ ਤੁਹਾਡੀ ਉਪਮਾ ਕਰਾਂਗਾ ਜਦ ਤੁਸੀਂ ਕਵਲਾ ਪੀੜ ਨੂੰ ਮਾਰ ਦਿਓਗੇ। ਮੁਸਤਕ ਬਲ ਸਾਥ ਚੰਡੂਰ ਹੈ ਸੋ ਰੰਗ ਭੂਮ ਬਿਖੈ ਬਧ ਜੋ ਕਰਿਓ। ਜਦੋਂ ਮੁਸ਼ਟਕ ਅਤੇ ਚੰਡੂਰ ਨੂੰ ਬਲਪੂਰਵਕ ਰੰਗ ਭੂਮੀ ਵਿੱਚ ਮਾਰ ਦਿਓਗੇ। ਫਿਰ ਕੰਸ ਬੜੇ ਆਪਣੇ ਰਿਪ ਕੋ ਗਹਿ ਕੇਸ ਤੇ ਪ੍ਰਾਨਨ ਕੋ ਹਰਿਓ। ਫਿਰ ਆਪਣੇ ਵੱਡੇ ਵੈਰੀ ਕੰਸ ਨੂੰ ਕੇਸਾਂ ਤੋਂ ਪਕੜ ਕੇ ਉਸ ਦੇ ਪ੍ਰਾਣ ਹਰ ਲਵੋਗੇ। ਰਿਪ ਮਾਰ ਘਣੇ ਬਨ ਆਸੁਰ ਕੋ ਕਰ ਕਾਟ ਸਭੈ ਧਰ ਪੈ ਡਰਿਓ। ਬਹੁਤ ਸਾਰੇ ਵੈਰੀ ਮਾਰ ਕੇ ਦੈਂਤ ਰੂਪ ਬਣ ਨੂੰ ਵੱਢ ਕੇ ਧਰਤੀ ਉੱਤੇ ਸੁੱਟ ਦਿਓਗੇ। ਦੋਹਰਾ। ਇਹ ਕਹਿ ਨਾਰਦ ਕ੍ਰਿਸ਼ਨ ਸੋ ਵਿਦਾ ਭਇਓ ਮਨ ਮਾਹੇ। ਨਾਰਦ ਕ੍ਰਿਸ਼ਨ ਨੂੰ ਇਸ ਤਰ੍ਹਾਂ ਕਹਿ ਕੇ ਵਿਦਾ ਹੋ ਗਿਆ ਅਤੇ ਫਿਰ ਮਨ ਵਿੱਚ ਵਿਚਾਰਨ ਲੱਗਾ।
ਅਬ ਦਿਨ ਕੰਸੈ ਕੇ ਕਹਿਓ, ਮ੍ਰਿਤ ਕੇ ਫੁਨ ਨਿਜ ਕਾਹੇ। ਅਤੇ ਫਿਰ ਕਹਿਣ ਲੱਗਾ ਕਿ ਹੁਣ ਕੰਸ ਦੀ ਮੌਤ ਦੇ ਦਿਨ ਨੇੜੇ ਆ ਗਏ ਹਨ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਮੁਨ ਨਾਰਦ ਜੂ ਕ੍ਰਿਸ਼ਨ ਜੂ ਕੋ ਸਭ ਭੇਦ ਦੇ ਫਿਰ ਵਿਦਿਆ ਭਏ ਧਿਆਏ ਸਮਾਪਤਮ। ਸਤ ਸੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਕ੍ਰਿਸ਼ਨਾ ਅਵਤਾਰ ਦਾ ਮੁਨੀ ਨਾਰਦ ਕ੍ਰਿਸ਼ਨ ਜੀ ਨੂੰ ਭੇਦ ਦੇ ਕੇ ਵਿਦਾ ਹੋਇਆ। ਅਧਿਆਇ ਸਮਾਪਤ। ਸਭ ਸ਼ੁਭ ਹੈ। ਅਥ ਬਿਸਵਾਸੁਰ ਦੈਤ ਯੁੱਧ। ਹੁਣ ਬਿਸਵਾਸੁਰ ਦੈਂਤ ਦੇ ਯੁੱਧ ਦਾ ਕਥਨ। ਦੋਹਰਾ। ਖੇਲਤ ਗੁਆਰਨ ਸੋ ਕ੍ਰਿਸ਼ਨ ਆਦ ਨਿਰੰਜਨ ਸੋਏ। ਆਦ ਨਿਰੰਜਨ ਰੂਪ ਸ਼੍ਰੀ ਕ੍ਰਿਸ਼ਨ ਗੋਪੀਆਂ ਨਾਲ ਖੇਡ ਰਿਹਾ ਹੈ। ਹੋਇ ਮੇਢਾ ਤਸਕਰ ਕੋਊ, ਕੋਊ ਪਹਿਰੂਆ ਹੋਏ। ਕੋਈ ਗੋਪੀ ਭੇਡੂ, ਕੋਈ ਚੋਰ ਅਤੇ ਕੋਈ ਪਹਿਰੇਦਾਰ ਬਣੀ ਹੋਈ ਹੈ। ਸਵਈਆ। ਕੇਸਵ ਜੂ ਸੰਗ ਗਵਾਰਨ ਕੇ ਬ੍ਰਿਜ ਭੂਮ ਬਿਖੈ ਸੁਭ ਖੇਲ ਮਚਾਇਓ। ਸ਼੍ਰੀ ਕ੍ਰਿਸ਼ਨ ਨੇ ਗਵਾਲਿਆਂ ਨਾਲ ਬ੍ਰਜ ਭੂਮੀ ਵਿੱਚ ਬਹੁਤ ਚੰਗੀ ਖੇਡ ਮਚਾਈ ਹੋਈ ਹੈ। ਗੁਆਰਨ ਦੇਖ ਤਬੈ ਬਿਸਵਾਸੁਰ ਹੋਇ ਚੁਰਵਾ ਤਿਨ ਭੱਛਣ ਆਇਓ। ਗਵਾਲ ਬਾਲਕਾਂ ਨੂੰ ਵੇਖ ਕੇ ਤਦੋਂ ਬਿਸਵਾਸੁਰ ਚੋਰ ਬਣ ਕੇ ਉਹਨਾਂ ਨੂੰ ਖਾਣ ਲਈ ਆ ਗਿਆ। ਗੁਆਰ ਹਰੇ ਹਰ ਕੇ ਬਹੁਤੇ ਤਿਹ ਕੋ ਫਿਰ ਕੈ ਹਰ ਜੂ ਲਖ ਪਾਇਓ। ਸ਼੍ਰੀ ਕ੍ਰਿਸ਼ਨ ਦੇ ਬਹੁਤ ਸਾਰੇ ਗਵਾਲ ਬਾਲਕ ਚੁਰਾ ਲਏ। ਉਸ ਨੂੰ ਫਿਰ ਕੇ ਸ਼੍ਰੀ ਕ੍ਰਿਸ਼ਨ ਨੇ ਵੇਖ ਲਿਆ। ਧਾਇ ਕੇ ਤਾਹਿ ਕੀ ਗਰੀਬ ਗਹੀ ਬਲ ਸੋ ਧਰਨੀ ਪਰ ਮਾਰ ਗਿਰਾਇਓ। ਸ਼੍ਰੀ ਕ੍ਰਿਸ਼ਨ ਨੇ ਭੱਜ ਕੇ ਉਸ ਦੀ ਗਰਦਨ ਪਕੜ ਲਈ ਅਤੇ ਬਲਪੂਰਵਕ ਉਸ ਨੂੰ ਧਰਤੀ ਉੱਤੇ ਪਟਕਾ ਮਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।